ਭਾਰਤੀ ਜਨਤਾ ਪਾਰਟੀ।
ਪੰਜਾਬ ਚ ਕੀੜੇ ਪੈਣ ਨਹੀਂ ਦੇਣੇ, ਝਾੜੂ ਪੰਜੇ ਰਹਿਣ ਨਹੀਂ ਦੇਣੇ। ਪੰਜਾਬ ਚ ਕੀੜੇ ਪੈਣ।
ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਨੀਤਾ ਕੈਂਥ ਜੀ ਵੱਲੋਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਤਲਵਾੜਾ ਦੇ ਵਿੱਚ ਸਾਡੇ ਮੰਡਲ ਪ੍ਰਧਾਨ ਵਿਨੋਦ ਕੁਮਾਰ ਮਿੱਠੂ ਜੀ ਦੀ ਅਗਵਾਈ ਦੇ ਵਿੱਚ ਇਹ ਇੱਕ ਰੋਡ ਸ਼ੋਅ, ਵਿਸ਼ਾਲ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ। ਭਾਰਤੀ ਜਨਤਾ ਪਾਰਟੀ ਜਿਹੜੀ ਆ, ਆਪਣੇ ਕਾਰਜਕਰਤਾਵਾਂ ਦੇ ਨਾਲ ਲੈ ਕੇ ਤੁਰਨ ਵਾਲੀ ਪਾਰਟੀ ਹੈ ਔਰ ਨਿਸ਼ਚਿਤ ਰੂਪ ਦੇ ਵਿੱਚ ਕਾਰਜਕਰਤਾਵਾਂ ਦਾ ਜੋਸ਼ ਦੇਖ ਕੇ ਇਹ ਗੱਲ ਮਹਿਸੂਸ ਹੋ ਰਹੀ ਹੈ ਕਿ ਅਸੀਂ ਸੌ ਪਰਸੈਂਟ ਇਹ ਸੀਟ ਜਿੱਤਣ ਜਾ ਰਹੇ ਹਾਂ, ਹੈਟ੍ਰਿਕ ਲੱਗੇਗੀ ਔਰ ਜਿਹੜੀ ਕੇਂਦਰ ਦੇ ਅੰਦਰ ਮੋਦੀ ਸਰਕਾਰ ਚਾਰ ਸੌ ਪਾਰ ਸੀਟਾਂ ਲੈ ਕੇ ਆਏਗੀ, ਉਸ ਦੇ ਵਿੱਚ ਇੱਕ ਸੀਟ ਜਿਹੜੀ ਹੈ ਸਾਡੀ ਹੁਸ਼ਿਆਰਪੁਰ ਦੀ ਹੋਏਗੀ। ਨਾਲੇ ਅਸੀਂ ਜਦੋਂ ਫੀਲਡ 'ਚ ਘੁੰਮਦੇ ਆ, ਮਿਆਣੀ ਤੋਂ ਲੈ ਕੇ ਸਧਾਣੀ ਤੱਕ, ਤਲਵਾੜੇ ਤੋਂ ਲੈ ਕੇ ਫਗਵਾੜੇ ਤੱਕ, ਕੋਈ ਮੁਕਾਬਲੇ ਦੇ ਵਿੱਚ ਨਹੀਂ ਹੈ। ਕੋਈ ਚੱਬੇਵਾਲ, ਕੋਈ ਜਾਮਣੀ ਕੋਮਲ ਕਿਤੇ ਮੁਕਾਬਲੇ ਦੇ ਵਿੱਚ ਨਹੀਂ ਹੈ। ਜਿਹੜਾ ਮੁਕਾਬਲਾ ਹੈ ਭਾਰਤੀ ਜਨਤਾ ਪਾਰਟੀ ਦਾ, ਚਾਰ ਸੌ ਪਾਰ ਕਰਨ ਦਾ ਆਪਣਾ ਹੀ ਮੁਕਾਬਲਾ ਹੈ। ਅਸੀਂ ਚਾਰ ਸੌ ਪਾਰ ਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਦੇਵਾਂਗੇ, ਇਹੀ ਮੈਂ ਕਹਿਣਾ ਚਾਹੁੰਦਾ ਜੀ।
ਅੱਜ ਤਲਵਾੜਾ ਦੇ ਆਈਟੀਆਈ ਮੋੜ ਤੋਂ ਸ਼ੁਰੂ ਕਰਕੇ ਚੌਧਰੀ ਗਿਆਨ ਸਿੰਘ ਚੌਂਕ ਤੱਕ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਦਾ ਭਵਿਆ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਇੱਕ ਨੂੰ, ਪੂਰੇ ਸ਼ਹਿਰ ਵਾਸੀਆਂ ਨੂੰ ਵੋਟ ਬੀਜੇਪੀ ਨੂੰ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਮੈਂ ਆਪਣੇ ਤੌਰ ਤੇ ਆਪਣੇ ਵਿਚਾਰ ਇਹ ਰੱਖਾਂਗਾ ਕਿ ਇਹ ਜਿਹੜਾ ਇਲੈਕਸ਼ਨ ਹੈ, ਇਹ ਕੋਈ ਪੰਚਾਇਤ, ਨਗਰ ਪੰਚਾਇਤ ਜਾਂ ਐਮਐਲਏ ਜਾਂ ਵਿਧਾਨ ਸਭਾ ਦਾ ਇਲੈਕਸ਼ਨ ਨਹੀਂ ਹੈ। ਇਹ ਸਾਡੇ ਦੇਸ਼ ਦੇ ਸਾਰਿਆਂ ਤੋਂ ਵੱਡੇ ਅਹੁਦੇ ਦੇ ਪ੍ਰਧਾਨ ਮੰਤਰੀ ਚੁਣੇ ਜਾਣ ਦਾ ਇਲੈਕਸ਼ਨ ਹੈ, ਜੋ ਕਿ ਸਾਰਿਆਂ ਤੋਂ ਮਜ਼ਬੂਤ ਕੈਂਡੀਡੇਟ ਨਰਿੰਦਰ ਭਾਈ ਮੋਦੀ ਜੀ ਹਨ।
ਕੋਈ ਵੀ ਉਹਨਾਂ ਦੇ ਮੁਕਾਬਲੇ ਦੇ ਵਿੱਚ ਕੈਂਡੀਡੇਟ, ਉਹਨਾਂ ਦੀ ਵਰਗੀ ਛਵੀ ਕਿਸੇ ਵੀ ਕੈਂਡੀਡੇਟ ਦੀ ਨਹੀਂ ਹੈ ਕਿ ਜਿਹਦੇ ਤੇ ਵਿਸ਼ਵਾਸ ਕੀਤਾ ਜਾ ਸਕੇ। ਦਸ ਸਾਲਾਂ ਦੇ ਉਹਨਾਂ ਦੇ ਕਾਰਜਕਾਲ ਨੂੰ ਦੇਖਦਿਆਂ ਹੋਇਆਂ ਪੂਰਾ ਦੇਸ਼, ਪੂਰਾ ਵਰਲਡ ਉਹਨਾਂ ਦਾ ਮੁਰੀਦ ਹੋਇਆ ਹੈ। ਤਾਂ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਲੋਕਲ ਮੁੱਦਿਆਂ ਤੋਂ ਉੱਪਰ ਉੱਠ ਕੇ ਅਸੀਂ ਪੰਚਾਇਤਾਂ ਜਾਂ ਸਰਪੰਚੀ ਦੇ ਇਲੈਕਸ਼ਨ ਨਹੀਂ ਲੜ ਰਹੇ ਹਾਂ, ਇਸ ਵੇਲੇ ਮੈਂਬਰ ਆਫ ਪਾਰਲੀਮੈਂਟ the election ਲੜ ਰਹੇ ਹਾਂ। ਸਾਡੀ ਵੋਟ ਦਾ ਮਤਲਬ ਹੋਏਗਾ ਸਿੱਧੀ ਨਰਿੰਦਰ ਭਾਈ ਮੋਦੀ ਜੀ ਨੂੰ ਵੋਟ ਪਾਉਣਾ, ਤਾਂ ਕਿ ਇੱਕ ਦੇਸ਼ ਨੂੰ ਮਜ਼ਬੂਤ ਪ੍ਰਧਾਨ ਮੰਤਰੀ ਦਿੱਤਾ ਜਾਏ। ਜਦੋਂ ਭਾਈਚਾਰੇ ਦੇ ਇਲੈਕਸ਼ਨ ਹੋਵੇ, ਉਸ ਵੇਲੇ ਬੰਦਾ ਕਬੰਦਾ ਦੇਖਿਆ ਜਾਂਦਾ ਹੈ। ਇਸ ਵੇਲੇ ਸਾਡੇ ਸਾਹਮਣੇ ਇੱਕੋ ਹੀ ਚਿਹਰਾ ਹੈ, ਉਹ ਹਨ ਨਰਿੰਦਰ ਭਾਈ ਮੋਦੀ ਜੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜੀ, ਕਹਿਣਾ ਚਾਹੁੰਦੇ ਆ ਕਿ ਬਹੁਤ ਵਧੀਆ ਮਾਹੌਲ ਹੈ, ਲੋਕ ਖੁਸ਼ ਨੇ ਕਿ ਐਤਕੀ ਬੀਜੇਪੀ ਇਕੱਲੀ ਪੰਜਾਬ ਦੇ ਵਿੱਚ ਲੜ ਰਹੀ ਹੈ ਇਲੈਕਸ਼ਨ ਤੇ ਲੋਕ ਮੋਦੀ ਸਾਹਿਬ ਨੂੰ ਵੋਟ ਪਾਉਣਾ ਚਾਹੁੰਦੇ ਆ। ਸਾਰੀਆਂ ਪਾਰਟੀਆਂ ਨੂੰ ਉਹਨਾਂ ਨੇ ਵੇਖਿਆ, ਬੀਜੇਪੀ ਨੂੰ ਲੋਕ ਵੋਟ ਪਾ ਕੇ ਤੇ ਜਿਤਾਉਣਾ ਚਾਹੁੰਦੇ ਆ ਤੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ।
ਅਕਾਲੀ ਭਾਜਪਾ ਦੇ ਨਾਲ ਪਿਛਲੀ ਵਾਰ ਚੋਣ ਲੜੀ ਸੀ, ਇਸ ਵਾਰ ਇਕੱਲੇ ਲੜਦੇ ਹੋ, ਮਾਹੌਲ ਕਿਸ ਤਰ੍ਹਾਂ ਉਸ ਤੋਂ ਬੈਟਰ ਹੈਗਾ ਜਾਂ ਉਸ ਤੋਂ ਕਿੱਦਾਂ ਲੱਗ ਰਿਹਾ?
ਦੇਖੋ ਜੀ, ਤੁਹਾਡੇ ਸਾਹਮਣੇ ਹੈ ਮਾਹੌਲ, ਤੁਸੀਂ ਵੀ ਦੇਖ ਸਕਦੇ ਹੋ, ਬੜਾ ਚੰਗਾ ਮਾਹੌਲ ਹੈ ਤੇ ਕੋਈ ਐਸੀ ਗੱਲ ਨਹੀਂ ਹੈ। ਲੋਕ ਸਾਰੇ ਅੱਜ ਬਹੁਤ ਉਤਸ਼ਾਹ ਹੈ ਤੇ ਆਉਣ ਵਾਲੇ ਚਾਰ ਤਰੀਕ ਨੂੰ ਪਤਾ ਲੱਗ ਜੂਗਾ।
ਚਾਰ ਸੌ ਪਾਰ ਦਾ ਨਾਰਾ ਭਾਜਪਾ ਦਾ।
ਜੀ ਬਿਲਕੁਲ, ਉਸ ਚੀਜ਼ ਤੇ ਅਸੀਂ ਕਾਇਮ ਆ ਜੀ। ਅੱਗੇ ਬਹੁਤ ਵਧੀਆ ਜਿਹੜੇ ਪਿਛਲੇ ਜਿੰਨੇ ਵੀ ਫੇਜ਼ ਨਿਕਲੇ ਆ ਵੋਟ VOTING ਦੇ, ਉਹਦੇ ਚ ਐਗਜ਼ਿਟ ਪੋਲ ਹੀ ਦੱਸ ਰਹੇ ਆ ਕਿ ਸਰਕਾਰ ਤੇ ਆਲਰੇਡੀ ਬਣ ਚੁੱਕੀ ਹੈ ਤੇ ਬਾਕੀ ਜਿਹੜਾ ਰਿਜ਼ਲਟ ਹੈ ਉਹ ਦੱਸੂਗਾ ਜੀ।
ਦਸੂਹਾ ਸ਼ਹਿਰ ਦੇ ਵਿੱਚ ਭਾਜਪਾ ਨੂੰ ਹਮੇਸ਼ਾ ਤੋਂ ਵੱਡੀ ਲੀਡ ਮਿਲਦੀ ਆ ਰਹੀ ਹੈ, ਇਸ ਵਾਰ ਫਿਰ ਤੋਂ ਦਿੱਤੀ ਜਾਏਗੀ ਭਾਜਪਾ ਨੂੰ ਵੱਡੀ ਲੀਡ?
ਜੀ ਬਿਲਕੁਲ, ਸਾਨੂੰ ਲੋਕਾਂ ਦੇ ਕਚਹਿਰੀ ਹੈ ਜਿਹੜੀ, ਉਹਦੇ ਤੇ ਬੜਾ ਅ, ਮਤਲਬ ਇਤਬਾਰ ਹੈ ਤੇ ਸਾਨੂੰ ਉਮੀਦ ਹੈ ਲੋਕ ਸਾਡਾ ਸਾਥ ਦੇਣਗੇ, ਮੋਦੀ ਸਾਹਿਬ ਦਾ ਸਾਥ ਦੇਣਗੇ, ਦੇਸ਼ ਨੂੰ ਮਜ਼ਬੂਤ ਕਰਨਗੇ।
ਹਾਂ, ਅੱਜ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ ਤਲਵਾੜੇ ਦੇ ਵਿੱਚ ਸ਼ਾਪ ਟੂ ਸ਼ਾਪ, ਹਰ ਦੁਕਾਨ ਤੇ ਜਾ ਕੇ ਰੋਡ ਸ਼ੋਅ ਕੱਢਿਆ ਜਾ ਰਿਹਾ ਔਰ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਇਸ ਗੱਲ ਦਾ।
ਸਰ, ਮੋਦੀ ਸਾਹਿਬ ਵੀ ਆ ਰਹੇ ਤੀਹ ਤਰੀਕ ਨੂੰ, ਕਿੰਨਾ ਇਫੈਕਟ ਪਊਗਾ?
ਮੋਦੀ ਸਾਹਿਬ, ਪਿਛਲਾ ਉਹਨਾਂ ਦਾ ਟਰੈਕ ਰਿਕਾਰਡ ਚੈੱਕ ਕਰੋ, ਮੋਦੀ ਸਾਹਿਬ ਉੱਥੇ ਜਾਂਦੇ ਜਿੱਥੇ ਸੀਟ ਜਿੱਤ ਰਹੀ ਹੋਵੇ ਔਰ ਬੜਾ ਉਤਸ਼ਾਹ ਲੋਕਾਂ ਦੇ ਵਿੱਚ ਔਰ ਹੁਸ਼ਿਆਰਪੁਰ ਪਾਰਲੀਮੈਂਟ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੇ ਹਾਂ। ਤੇ ਇਸ ਵਾਰੀ ਪੰਜਾਹ ਹਜ਼ਾਰ ਤੋਂ ਵੱਧ ਵੋਟ ਦਸੂਹਾ ਕੰਸਟੀਚੁਐਂਸੀ ਤੋਂ ਭਾਜਪਾ ਲੈ ਕੇ ਜਾ ਰਹੀ ਹੈ।
ਵਿਰੋਧੀਆਂ ਨੂੰ ਕੀ ਕਹਿਣਾ ਚਾਹਦੇ ਹੋ? ਵਿਰੋਧੀ ਬੜੇ ਤੰਗ ਕਰਦੇ।
ਵਿਰੋਧੀ ਤਾਂ ਲੱਭੀ ਨਹੀਂ ਰਹੇ, ਮੈਦਾਨ ਦੇ ਵਿੱਚ ਦੌੜ ਗਏ।
ਚਾਰ ਸੌ ਪਾਰ ਹੈ ਇਸ ਵਾਰ ਲੱਗਦਾ ਚਾਰ ਸੌ।
ਚਾਰ ਸੌ ਪਾਰ।
ਕੋਈ।